ਜ਼ਿਲ੍ਹਾ ਕਿਹੜਾ?
ਜ਼ਿਲ੍ਹਾ ਗੁਰਦਾਸਪੁਰ।
ਗੁਰਦਾਸਪੁਰ?
ਪਿੰਡ?
ਫੇਰ ਤੇ ਬਾਪੂ ਮੇਰੇ ਤੂੰ ਪੇਕਿਆਂ ਵੱਲ ਦਾ ਵਾ।
ਕਿਹੜਾ ਜ਼ਿਲ੍ਹਾ?
ਮੇਰੇ ਪੇਕੇ ਗੁਰਦਾਸਪੁਰ ਜ਼ਿਲ੍ਹਾ ਮੇਰਾ।
ਜ਼ਿਲ੍ਹਾ ਕਿਹੜਾ ਵਾ?
ਸਾਡਾ ਵੀ ਮੈਂ ਤੈਨੂੰ ਆਪਣੀ ਹਾਲਤ ਦੱਸੀ ਆ।
ਨਹੀਂ, ਗੁਰਦਾਸਪੁਰ।
ਠੀਕ ਆ।
ਵੀ ਜ਼ਮੀਨ, ਪਹੂ ਬੰਨ੍ਹਣ ਨੂੰ ਥਾਂ ਵੀ ਨਹੀਂ ਸੀਗਾ। ਸਾਡਾ ਕੋਈ ਵੱਡਾ ਵਡੇਰਾ ਨਾ, ਆਹ ਜਿਹੜੇ ਹਯਾਤਪੁਰ ਕੋਲੀਆਂ, ਹਾਂਜੀ। اوتھوں ਸਾਡੀ ਪੜਦਾਦੇ ਦੀ ਮਾਂ, ਸਾਡਾ ਪੜਦਾਦਾ ਤੇ ਉਹਦਾ ਪਿਓ ਬਾਪ ਚੜ੍ਹਾਈ ਕਰ ਗਿਆ। ਅੱਛਾ। ਕਿਤੇ ਬਾਹਰ ਸੀਗਾ। ਉਹ ਆਪਣੀਆਂ ਦੋ ਧੀਆਂ ਤੇ ਇੱਕ ਬੱਚਾ ਲੈ ਕੇ ਤੇ ਗੁੰਨੋਪੁਰ ਆ ਗਈ। اوتھے جیہڑی حویلی دا تھاں سی، اوہ وی لوکاں نے روک لیا۔ ہاں جی۔ جیہڑا گھر دا اوہ وی روک لیا۔ ہاں۔ تے ساڈے کول نہ زمین سی، نہ ساڈے تھاں تھتھا ہیگا۔ تے آہ جیہڑی ہن بھگتی کھان ڈئے آ نا، ہاں۔ میں اپنے دادی دی تے دادے دی تے پیو دی تے ماتا دی کھان ڈیا۔
وڈیاں دی۔ وڈیاں دی بھگتیاں۔
کنی کو جائیداد بنائی فیر؟
کنا؟
وی جنا گھر۔
ساڈے کول، بھین جی، منجی ڈاہن نوں تھاں وی نہیں سیگا۔ ہن سب کجھ مالک نے دے دتے۔
اچھا، اچھا۔
25-26 کلے زمین دے آ۔
ٹھیک اے۔
تے چار موٹراں لگی دیاں۔ تے تھاں حویلی واسطے وی، گھراں واسطے وی بڑا دے تے۔
پنڈ کیہڑا پچھ؟
نہیں، ساڈی کوئی پیلی نہیں آئی۔
اچھا۔ تے تہاڈا پنڈ کیہڑا اوداں؟ ضلع گرداسپور؟
ایہہ پنڈ ساڈا گلوپور سیدو والا۔
گلوپور سیدو والا۔
جیہڑی زنانی دی بھگتی آ نا، ہاں۔ اوہ بندے دی بھگتی توں اتے آ۔
اتے، اتے، اتے۔
اوہ اس کس طرح 8 مہینے بچہ رکھنا۔ ہاں۔ فیر بچے نوں سکے تھاں کرنا تے آپوں گلے تھاں ہونا۔
گلے تھاں ہونا۔ بھگتیاں اے۔
ایہہ زنانی دی بہتی بھگتی آ۔
بھگتی، بھگتی۔
بندے نالوں وی زیادے آ۔ ہاں۔ بندے نے باہروں کما کما کے تے سٹ دینا۔ تے روٹی پکاؤنی زنانی نے، بچے سب زنانی۔
گھر ای زنانی دے سر تے آ۔
ہاں، گھر ای زنانی دے سر تے۔
ہن بابا جی، اینی عمر کٹ لئی آ، تے ہالے وی آہندے 10 سال جینا وا، تے تہانوں سانبھدے تہاڈے بچے، پوتیاں پوتے، پوت نونہاں؟
میرے جیہڑے بھتیجے آ نا، اوہ چنگے، تے جیہڑے نونہاں نوں میں کہنا وی ایہناں دے پیسے جنا لگدا نا، لاؤ۔
تے بھتیجے دا ہیگا تہاڈا بچہ، پت تہاڈا؟
ایہہ رب نے نہیں دتا۔ اوہ میرے بھتیجے تے اوہ
اچھا، اپنا بچہ نہیں ہیگا کوئی؟
نہ۔
فیر تیری باپو زیادہ بھگتی اے۔
تے اوہ ای میرے جیہڑے بھتیجے، اوہ ای بھرا، اوہ ای بھتیجے تے اوہ ای پت، اوہ ای پت۔
ٹھیک آ۔ تے اوہ تسیں وی اپنی جائیداد اوہناں نوں دے دتی؟
ہیگے دیوتے آ، دوویں دیوتے آ۔
تسیں اپنی جائیداد اوہناں نوں دے دتی جیندیاں ای؟
میں دے دتی دی آ، میں لکھ دتی دی آ۔
ٹھیک۔
چلو، آپے سانبھن۔
تہانوں چنگا سانبھدے، سوہنا سانبھدے؟
مینوں سب کجھ وی، تے ہن 10 کو دن ہو گئے آ، دو سوٹ اک نے سوا تے دو اک نے، کوئی پیسے دی نہیں تے مینوں اس طرح کہندے آ وی کسے دی چیز نہیں چھیڑنی۔
ٹھیک آ۔ چلو، مہاراج دا حکم۔
اوہدا حکم آ۔
مہاراج دا حکم۔
ایہہ میری ماں بڑی ਚੰਗੀ, ਸਾਡੀਆਂ ਭੈਣਾਂ ਚੰਗੀਆਂ, ਭਰਾ ਚੰਗੇ, ਪਿਓ।
ਨਹੀਂ, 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 ਬਾਬੂ, ਤੂੰ ਸਾਡੇ ਪਿਓਆਂ ਵਰਗਾ। ਠੀਕ ਆ।
ਇੰਨਾ ਵਿਚਾਰੇ ਦੁੱਖ ਸੁੱਖ ਹੋਈ ਆ।
ਚਲੋ ਆਓ
ਮੈਂ ਇਹੋ ਜਿਹੇ ਟਾਈਮ ਦੇ ਵਿੱਚ ਨਹੀਂ, ਕੋਈ ਨਹੀਂ, ਮੈਂ ਟਾਈਮ 'ਚ ਰੋਟੀ ਘੱਟ ਖਾਨਾ।
ਬਣਾ ਕੇ ਲੰਘੇ ਹੋ ਜੇ।
ਵੇਖ ਲਓ।
ਮੈਂ ਤੀਸਰੇ ਦਿਨ ਵੀ ਟੱਟੀ ਬੈਠਾ ਤੇ ਦੂਸਰੇ ਦਿਨ।
ਨਾ ਧੀਆ।
ਕੁਝ ਕਿਸਾਨ ਆਪਦੇ ਹੱਥੀਂ ਆਪਦੀ ਸਬਜ਼ੀ ਭਾਜੀ ਬਣਾਉਂਦੇ ਆ ਜੀ। ਇਹ ਲੰਗਰਾਂ ਦੇ ਵਿੱਚ ਨਹੀਂ ਜਾ ਕੇ ਪ੍ਰਸ਼ਾਦਾ ਛਕਦੇ, ਇਹ ਆਪਦੇ ਹੱਥ ਦੀ ਬਣਾ ਕੇ ਛਕਦੇ ਨੇ। ਮੈਂ ਵੀ ਇਹਨਾਂ ਨੂੰ ਪੁੱਛਿਆ ਸੀ ਵੀ ਤੁਸੀਂ ਰੋਟੀ ਪਾਣੀ ਸਬਜ਼ੀ ਕਿੱਥੇ ਬਣਾਉਣ ਸਿੱਖੇ? ਕਹਿੰਦੇ ਜੀ ਅਸੀਂ ਦਿੱਲੀ ਮੋਰਚੇ ਦੇ ਉੱਪਰ ਸਿੱਖੇ ਹਾਂ। ਕਈ ਵੀਰ ਡਿਸ਼ਾਂ ਲਵਾ ਰਹੇ ਹੈ ਟੀਵੀ ਚਲਾਉਣ ਵਾਸਤੇ। ਇਹੋ ਜਿਹੀਆਂ ਗਤੀਵਿਧੀਆਂ ਚੱਲ ਰਹੀਆਂ ਜੀ। ਆਹ ਵਿਚਾਰਾ ਗੁਰੂ ਦਾ ਦਰਵੇਸ਼ ਧਰਤੀ ਤੇ ਪਿਆ ਹੈ। ਇੱਕ ਆਹ ਭਲਵਾਨ ਹੁੰਦਾ ਮੁੰਡਾ, ਭਲਵਾਨੀ ਕਰਦਾ ਹੁੰਦਾ ਪਹਿਲਾਂ। ਇਹ ਕਹਿੰਦਾ ਮੈਂ ਭਲਵਾਨੀ ਛੱਡ ਕੇ ਜੀ ਹੁਣ ਇੱਥੇ ਕਿਸਾਨਾਂ ਦੀ ਸੇਵਾ ਕਰਦਾ। ਕਿਸੇ ਦੇ ਗੋਡਾ ਬਜ਼ੁਰਗ ਦਾ, ਕਿਸੇ ਦੀ ਬਾਂਹ ਕੁਛ ਦੁਖਦਾ ਹੋਵੇ ਤਾਂ ਇਹ ਮੁੰਡਾ ਉਹਨਾਂ ਦੇ ਮਾਲਸ਼ਾਂ ਕਰਕੇ ਠੀਕ ਕਰਦਾ ਹੈ।
ਵਾਹਿਗੁਰੂ, ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਤੁਹਾਡਾ ਗੋਡਾ ਕਿਉਂ ਦੁਖਣ ਲੱਗਿਆ?
ਇਹ ਜੀ ਕੱਲ੍ਹ ਸ਼ੰਭੂ ਰੇਲਵੇ ਸਟੇਸ਼ਨ ਤੇ ਸਾਨੂੰ ਕੱਲ੍ਹ ਨੌਵਾਂ ਦਿਨ ਸੀ। ਜੀ। ਤੇ ਜਦੋਂ ਧਰਨਾ ਲੱਗਾ ਸੀ, ਧਰਨੇ ਦੇ ਵਿੱਚੋਂ ਅਸੀਂ ਰੇਲ ਦੀਆਂ ਲਾਈਨਾਂ ਪਾਰ ਕਰਕੇ ਦੂਸਰੀ ਸਾਈਡ ਤੇ ਜਾਣ ਲੱਗੇ ਤੇ ਉਦੋਂ ਥੋੜ੍ਹਾ ਗੋਡਾ ਟੇਢਾ ਹੋ ਕੇ ਤੇ ਉਹ ਦਰਦ ਕਰਨ ਲੱਗ ਗਿਆ ਜੀ। ਵਿੱਚੋਂ ਕੋਈ ਜੋੜ ਹਿੱਲ ਗਿਆ। ਅਸੀਂ ਜ਼ਿਲ੍ਹਾ ਤਰਨਤਾਰਨ ਤੋਂ ਪਿੰਡ ਖਾਲੜਾ, ਭਾਈ ਜਸਵੰਤ ਸਿੰਘ ਜੀ ਖਾਲੜਾ, ਉਹਨਾਂ ਦੇ ਨਗਰ ਚੋਂ ਆਏ ਆ ਜੀ। ਬਿਲਕੁਲ ਪਾਕਿਸਤਾਨ ਬਾਰਡਰ ਦੇ ਉੱਤੇ ਸਾਡਾ ਪਿੰਡ ਹੈ ਅਖੀਰਲਾ।
ਮਿਕਸ ਵੈਜ ਹੈ, ਮਿਕਸ ਵੈਜ ਹੈ।
ਜਿੰਨਾ ਮਰਜ਼ੀ ਕੰਮ ਕਰਕੇ ਦੇਈ ਜਾਓ, ਕਦੇ ਨਹੀਂ ਇਹ ਕਹਿਣੇ ਕਿ ਹਾਂ।
ਪਾਣੀ ਪੂਣੀ ਨਹੀਂ ਪਾ, ਐਂ ਠੀਕ ਹੈਗਾ ਸੁੱਕੀ ਉਹ। ਇੰਨੀ ਸਵਾਦ ਹੈ, ਵਾਹ। ਹੁਣ ਮੈਂ ਇਹ ਕਹਿੰਦਾ ਸਰਦਾ ਨਹੀਂ ਮੇਰਾ ਵੀ। ਫਿਰ ਪਾਣੀ ਪਾਇਆ ਜਾਂਦਾ, ਪਾਣੀ ਦਾ ਪਾਣਾ।
ਉਹ ਬਾਈ ਸਿੰਘੋ, ਦਾਲ ਸਬਜ਼ੀ ਘਰੇ ਹੀ ਬਣਾ ਲੈਂਦੇ ਸੀ ਕਿ ਇੱਥੇ ਆ ਕੇ ਸਿੱਖੇ ਹੋ?
ਇਹ ਤਾਂ ਦਿੱਲੀ ਦਾ ਸਿਖਾਇਆ ਜੀ।
ਅੱਛਾ, ਦਿੱਲੀ ਉੱਥੇ ਸਿੱਖੇ ਐ ਰੋਟੀਆਂ ਲਾਉਣੀਆਂ ਵੀ? ਪਹਿਲਾਂ ਕਦੇ ਜ਼ਿੰਦਗੀ 'ਚ ਘਰੇ ਤਾਂ ਨਹੀਂ ਲਾਈਆਂ ਸੀ?
ਨਾ, ਨਾ, ਮੋਦੀ ਕੰਜਰ ਨੇ ਸਿਖਾਤੇ।
ਮੋਦੀ ਨੇ ਦੂਸਰੀ ਵਾਰ ਜਿਹੜੇ ਅਣਜਾਣ ਤੇ ਉਹ ਵੀ ਜਾਣਕਾਰ ਬਣਾ ਤੇ ਹੁਣ ਜਿਹੜੇ ਪਹਿਲਾਂ।
ਹੁਣ ਸਾਨੂੰ ਹੋਟਲ ਦੇ ਵਿੱਚ ਜਨਾਨੀ ਨੇ ਤੰਗ ਕਰਨ ਵੀ ਰੋਟੀ ਘਰ ਆ ਕੇ ਬਣਾਇਆ ਕਰਿਓ ਤੁਸੀਂ, ਉੱਥੇ ਬਣਾਉਣ ਲੱਗ ਗਏ। ਉਹ ਵੀ ਤਾਂ ਕਰਨ ਲੱਗ ਗਏ, ਤਾਂ ਮਰ ਜਾਣੇ, ਉੱਥੇ ਤਾਂ ਬਣਾਉਣੇ ਨਹੀਂ ਬਣਦੇ ਉੱਥੇ।
ਵੀ ਸਾਨੂੰ ਖਵਾਓ, ਕਿਹੋ ਜਿਹੀ ਬਣਾ ਕੇ ਖਵਾਉਣੇ ਹੋ। ਠੀਕ ਹੈ ਬਾਈ। ਨਹੀਂ ਫਿਰ ਯਾਰ ਖਵਾ ਦਿਆ ਕਰੋ, ਐਂ ਕੀ ਹੈ, ਸਾਰੀ ਉਮਰ ਉਹਨਾਂ ਨੇ ਖਵਾਈਆਂ ਐ।
ਖਵਾ ਰਹੇ ਨੇ, ਤੂੰ ਵੀ ਖਵਾ।
ਫਿਰ ਹੋਰ ਵੀ ਕੰਮ ਕਹਿਣਗੀਆਂ, ਹੁਣ ਥੋੜ੍ਹੀ ਕਰਨੇ ਅਸੀਂ।
ਨਾਲੇ ਭਾਈ ਹੋਰ ਹੈ। ਉਰੇ ਤਾਂ ਮਜਬੂਰੀ ਹੈ।
ਹਾਂ। ਫਿਰ ਕਹਿਣਗੇ ਕੱਪੜੇ ਵੀ ਧੋ।
ਨਹੀਂ, ਇੱਕ ਤਾਂ ਹੈ, ਘਰ ਨਾਲੋਂ ਸਬਜ਼ੀ ਜੇ ਤੁਸੀਂ ਤੜਕੇ ਤੁੜਕੇ ਵੱਧ ਲਾਉਣੇ ਹੋ ਤਾਂ ਖੈਰ ਇਹ ਤਾਂ ਹੈ, ਬੰਦਾ ਵੱਧ ਲਾ ਦਿੰਦਾ।
ਨਹੀਂ, ਘਰ ਵਾਲੀ ਦੇ ਵਿੱਚ ਜਿਹੜੀ ਉਰੇ ਰੋਟੀ ਸਵਾਦ ਬਣਦੀ ਹੈ, ਘਰ ਤਾਂ ਬਣਦੀ ਓ ਨਹੀਂ।
ਹਰੇਕ ਜਨਾਨੀ ਦਾ ਆਹੀ ਡਾਇਲਾਗ ਹੁੰਦਾ ਹੈ।
ਮੱਛਰ ਦੀ ਭਰਮਾਰ ਹੈ ਜੀ, ਇਸ ਕਰਕੇ ਕੁਝ ਨੌਜਵਾਨ ਹਰੇਕ ਝੌਂਪੜੀ ਦੇ ਵਿੱਚ, ਕੱਲੀ ਕੱਲੀ ਟਰਾਲੀ ਦੇ ਵਿੱਚ ਜਾ ਕੇ ਇਸ ਤਰ੍ਹਾਂ ਉਹ ਦਵਾਈ ਛਿੜਕਦੇ ਹੈ। ਬੜੀ ਵਧੀਆ ਸੇਵਾ ਹੈ ਭਾਈ ਇਹਨਾਂ ਦੀ, ਨੌਜਵਾਨਾਂ ਦੀ। ਰੋਜ਼ਾਨਾ ਇਹਨਾਂ ਨੇ ਆਪਣੀ ਡਿਊਟੀ ਨਿਭਾਉਣੀ ਹੈ। ਇਸੇ ਤਰ੍ਹਾਂ ਸਾਰੇ ਮੋਰਚੇ ਦੇ ਵਿੱਚ ਘੁੰਮ ਕੇ ਇਹਨਾਂ ਨੇ ਸਪਰੇਅ ਕਰਨੀ ਹੈ। ਪਰ ਮੱਛਰ ਭਾਈ ਬਹੁਤ ਜ਼ਿਆਦਾ ਹੈ, ਕਠਿਨਾਈਆਂ ਤਾਂ ਹੈ ਦੋਸਤੋ। ਚਲੋ, ਵਾਹਿਗੁਰੂ ਭਲੀ ਕਰੂਗਾ, ਸਭ ਨੂੰ ਸੁੱਖ ਸ਼ਾਂਤੀ ਬਖਸ਼ੇ। ਦੋਸਤੋ, ਬਾਬੇ ਦੀ ਵੀਡੀਓ ਦੇਖ ਲਿਆ ਕਰੋ। ਧੰਨਵਾਦ ਤੁਹਾਡਾ, ਸ਼ੁਕਰੀਆ। ਗਾਹਾਂ ਕੁਝ ਹੋਰ ਨਵਾਂ ਲੈ ਕੇ ਆਊਂਗਾ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ ਰਹੋ, ਤੰਦਰੁਸਤ ਰਹੋ, ਮੇਰੀ ਇਹੋ ਅਰਦਾਸ ਹੈ।